ਅੰਮ੍ਰਿਤਸਰ ਪੁਲਿਸ ਨੂੰ ਚੋਰੀ ਅਤੇ ਸਟਰੀਟ ਕ੍ਰਾਈਮ ਦੇ ਮਾਮਲਿਆਂ 'ਚ ਵੱਡੀ ਕਾਮਯਾਬੀ ਮਿਲੀ ਹੈ। ਸ਼ਹਿਰ ਦੇ ਵੱਖ-ਵੱਖ ਥਾਣਿਆਂ ਦੀਆਂ ਟੀਮਾਂ ਵੱਲੋਂ ਕਾਰਵਾਈ ਕਰਦਿਆਂ ਕੁੱਲ ਤਰਵੰਜਾ ਚੋਰੀ ਹੋਏ ਵਾਹਨ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ police ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਬਰਾਮਦ ਵਾਹਨਾਂ ਵਿੱਚੋਂ ਬਾਈ ਮੋਟਰਸਾਈਕਲ, ਸੋਲਾਂ Activa, ਦੋ ਕਾਰਾਂ, ਦੋ ਟਰੱਕ ਅਤੇ ਇੱਕ ਸਕੂਟਰ ਸ਼ਾਮਿਲ ਹੈ।
ਕ੍ਰਾਈਮ ਹੈ, ਉਹਨੂੰ ਬੜੀ ਅ, ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟੀਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ। ਆਮ ਬੰਦਾ ਜਿਹੜਾ ਲੋਕਲ ਲੋਕ ਨੇ, ਉਹ ਅਫੈਕਟ ਹੁੰਦੇ ਛੋਟੀ ਚੋਰੀ ਨਾਲ ਜਾਂ ਛੋਟੀ ਸਨੈਚਿੰਗ ਨਾਲ, ਜੋ ਸਟਰੀਟ ਕ੍ਰਾਈਮ ਦਾ ਮੇਨ ਸਾਡੇ ਕ੍ਰਾਈਮਸ ਮੰਨੇ ਜਾਂਦੇ ਆ। ਸੋ ਉਹਦੇ ਤੇ ਬਹੁਤ ਅ, ਅਸੀਂ ਸੈਂਸਿਟਿਵਲੀ ਕੰਮ ਕਰੀਦਾ, ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਨਾਲ, ਉਹਨੂੰ ਕਾਫੀ ਮੁਸ਼ਕਲ ਆਉਂਦੀ ਹੈ ਫਿਰ। ਤੋ ਟੋਟਲ ਜਿਹੜਾ ਇਹਦੇ 'ਚ ਸਾਰੇ ਸਾਡੇ ਥਾਣਿਆਂ ਨੇ ਲੱਗ ਕੇ ਅੱਜ ਤਿਰਵੰਜਾ ਵਹੀਕਲ ਜਿਹੜੇ ਆ, ਤਰਵੰਜਾ ਵਹੀਕਲ ਉਹ ਸਟੋਲਨ ਜਿਹੜੇ ਆ ਉਹ ਰਿਕਵਰ ਕੀਤੇ ਆ, ਜਿਨ੍ਹਾਂ 'ਚ ਛੱਬੀ Activa ਨੇ, ਬਾਈ ਮੋਟਰਸਾਈਕਲ ਨੇ, ਦੋ ਕਾਰਾਂ ਨੇ, ਦੋ ਟਰੱਕ ਨੇ ਤੇ ਇੱਕ ਸਕੂਟਰ ਹੈ। ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵੱਖ-ਵੱਖ ਥਾਣਿਆਂ ਦੇ ਵਿੱਚੋਂ। ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਜਿਹੜਾ ਜ਼ੋਨ ਵਨ ਹੈ, ਜਿਸ 'ਚ ਸੀ ਡਿਵੀਜ਼ਨ ਇਸਲਾਮਾਬਾਦ, ਗੇਟ ਹਕੀਮਾ ਤੇ ਈ ਡਿਵੀਜ਼ਨ ਥਾਣਾ ਪੈਂਦਾ, ਉਹਨਾਂ ਦੇ ਇੱਕੀ ਅ, ਜਿਹੜੇ ਆਟੋਮੋਬਾਈਲਸ ਨੇ ਉਹ ਰਿਕਵਰ ਹੋਏ ਆ, ਸੋਲਾਂ Activa, ਪੰਜ ਮੋਟਰਸਾਈਕਲ। ਜ਼ੋਨ ਟੂ, ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟੋਨਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ, ਉਹਦੇ ਚ ਪੰਜ ਵਹੀਕਲ ਬਰਾਮਦ ਹੋਏ ਨੇ, ਤਿੰਨ Activa, ਇੱਕ ਕਾਰ, ਇੱਕ ਮੋਟਰਸਾਈਕਲ। ਔਰ ਜ਼ੋਨ ਥ੍ਰੀ ਜਿਹੜਾ, ਉਹਦੇ ਵਿੱਚ ਏ ਡਿਵੀਜ਼ਨ, ਬੀ ਡਿਵੀਜ਼ਨ, ਮਕਬੂਲਪੁਰਾ ਤੇ ਵੱਲਾ, ਇਹਨਾਂ police ਸਟੇਸ਼ਨਸ ਨੇ ਟੋਟਲ ਜਿਹੜੇ ਆ ਸਤਾਈ ਅ, ਵਾਹਨ ਜਿਹੜੇ ਨੇ ਉਹ ਰਿਕਵਰ ਕੀਤੇ ਆ। ਸੋਲਾਂ ਉਹਨਾਂ ਚ ਮੋਟਰਸਾਈਕਲ ਨੇ, ਸੱਤ Activa ਹੈ, ਇੱਕ ਸਕੂਟਰ ਹੈ, ਇੱਕ ਕਾਰ ਹੈ, ਦੋ ਟਰੱਕ ਨੇ। ਸੋ ਮੈਂ ਸਾਰੀ ਜਿਹੜੀ ਟੀਮ ਹੈ, ਉਹਦੇ ਚ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ, ਆਲਮ ਜੀ ਡੀਸੀਪੀ ਸਾਡੇ ਲਾਅ ਐਂਡ ਆਰਡਰ, ਔਰ ਰਿਸ਼ਭ ਭੋਲਾ ਜੀ, ਔਰ ਸਾਰੇ ਜਿਹੜੇ ਜ਼ੋਨਲ ਆਫੀਸਰ ਨੇ, ਸਬ ਡਿਵੀਜ਼ਨ ਆਫੀਸਰ ਨੇ, ਏਸੀਪੀ ਸਾਹਿਬਾਨ ਔਰ ਕਮਲਜੀਤ ਜੀ ਸਾਡੇ ਏਸੀਪੀ ਜਿਹੜੇ ਹੈੱਡਕੁਆਟਰ ਨੇ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਅੱਛਾ ਕੰਮ ਕੀਤਾ। ਹੁਣ ਨੈਕਸਟ ਸਟੈਪ ਜਿਹੜਾ ਇਹਦੇ 'ਚ ਅਸੀਂ ਕਰਨਾ ਹੈ, ਪਹਿਲਾਂ ਤੁਹਾਨੂੰ ਯਾਦ ਹੈ ਸੌ ਆਪਾਂ ਰਿਕਵਰ ਕੀਤੇ ਸੀ, ਸੋ ਇਹ ਤਿਰਵੰਜਾ ਨੇ, ਤੋ ਇਹਨਾਂ ਦਾ ਇਮੀਡੀਏਟਲੀ ਸਪੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਜ਼, ਸੋ that ਅ, ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰਿਕੂਪ ਹੋ ਜਾਏ।
ਸਰ, ਕਿ- ਕਿੰਨੇ ਲੋਕ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ?
ਅਲੱਗ-ਅਲੱਗ ਅ, ਜਿਹੜੇ ਲੋਕ ਗ੍ਰਿਫਤਾਰ ਹੋਏ ਨੇ, ਇਹਦੇ ਚ ਐਗਜ਼ੈਕਟ ਮੇਰੇ ਕੋਲ ਫਿਗਰ ਨਹੀਂ ਹੈਗੀ, ਬਟ ਜੇ ਐਫ ਆਈ ਆਰ ਦੇਖੀਏ ਤੇ ਟੋਟਲ ਐਫ ਆਈ ਆਰ ਜਿਹੜੀਆਂ ਹੈਗੀਆਂ ਵੀਹ ਨੇ। ਵੀਹ ਐਫ ਆਈ ਆਰਾਂ ਦੇ ਵਿੱਚ ਤਰਵੰਜਾ ਵਹੀਕਲ ਜਿਹੜੇ ਫੜੇ ਗਏ ਨੇ। ਉਹਨਾਂ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਥਾਣੇ ਦਾ ਬ੍ਰੇਕਅਪ, ਉਹ ਜ਼ੋਨ ਦਾ ਬ੍ਰੇਕਅਪ ਉਸ ਤਰ੍ਹਾਂ ਹੈਗਾ। ਔਰ ਇਸ ਤੋਂ ਇਲਾਵਾ ਵੀ ਜਿਹੜਾ ਸਾਡਾ ਆਨਗੋਇੰਗ ਸਿਸਟਮ ਹੈਗਾ, ਉਹਦੇ 'ਚ ਹੁਣ ਅਸੀਂ ਜਿਹੜੇ ਸਾਡੇ ਲੀਗਲ ਪ੍ਰੋਸੀਜਰ ਆ, ਥਾਣਿਆਂ ਦੇ ਬਾਹਰ ਜਿਹੜੇ ਵਹੀਕਲ ਖੜੇ ਨੇ ਪੁਰਾਣੇ, ਉਹਨਾਂ ਦਾ ਵੀ ਸਾਰਾ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਅਸੀਂ ਕਮੇਟੀ ਬਣਾਈ ਹੈ। ਉਹ ਜਲਦੀ ਕੋਰਟ ਤੋਂ ਆਰਡਰ ਲੈ ਕੇ ਉਹਨਾਂ ਦੀ ਵੀ ਡਿਸਪੋਜ਼ਲ ਕਰਾਂਗੇ, ਸੋ that ਜਿਹੜੀ ਮਾਲ ਮੁਕੱਦਮਾ ਇੰਨਾ ਜ਼ਿਆਦਾ ਖੜਾ ਹੈ ਜਿਹਦੇ ਨਾਲ ਕਿ ਕਾਫੀ ਪ੍ਰੋਬਲਮ ਆਉਂਦੀ ਹੈ ਔਰ ਅੱਛਾ ਇੱਕ ਉਹਦਾ ਨਹੀਂ ਪ੍ਰਭਾਵ ਜਾਂਦਾ, ਉਹ ਵੀ ਅਸੀਂ ਜਲਦੀ ਕਰਵਾ ਰਹੇ।
ਅੱਛਾ ਸਰ, ਇਹ ਸਾਰੇ ਅੰਮ੍ਰਿਤਸਰ 'ਚ ਹੀ ਚੋਰੀ ਹੋਏ ਸੀ? ਇੱਥੋਂ ਲੈ ਗਏ ਸੀ?
ਹਾਂਜੀ, ਅੰਮ੍ਰਿਤਸਰ ਦੀਆਂ ਐਫ ਆਈ ਆਰ ਜੀ। ਮੈਂ ਜਿਹੜੇ ਜਿਹੜੇ ਥਾਣੇ ਤੁਹਾਨੂੰ ਦੱਸਿਆ, ਸੀ ਡਿਵੀਜ਼ਨ ਇਸਲਾਮਾਬਾਦ, ਗੇਟ ਹਕੀਮਾ, D division, E division, civil line, cantonment A B division ਦੋਨੋਂ ਮਕਬੂਲਪੁਰਾ ਵੱਲਾ।
ਅੱਛਾ ਸਰ, ਇਹ ਕਿੱਥੇ ਵੇਚਦੇ ਸੀ ਜਾਂ ਕਿੱਦਾਂ ਰਿਕਵਰੀ ਹੋਈ ਸੀ ਜੀ?
ਦੇਖੋ, ਬੇਸਿਕਲੀ ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਜਿਹੜਾ ਸਟਰੀਟ ਕ੍ਰਾਈਮ ਹੈ, ਉਹਦੇ 'ਚ ਜਿਹੜਾ ਪੈਟੀ ਕ੍ਰਿਮੀਨਲ ਉਹ ਇਨਵੋਲਵਡ ਹੁੰਦਾ। ਉਹ ਜ- ਜਲਦੀ ਤੋਂ ਜਲਦੀ ਉਹਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਹਨੂੰ ਜਲਦੀ ਵੇਚ ਕੇ ਜਾਂ ਈਵਨ ਕਬਾੜੀਆਂ ਕੋਲ ਚਲੇ ਜਾਂਦੇ, ਡਿਸਮੈਂਟਲ ਕਰਕੇ ਪਾਰਟਸ, ਜੋ ਵੀ ਪੈਸੇ ਮਿਲ ਸਕਣ, ਉਹਦੀ ਲਾਲਚ ਵਾਸਤੇ ਹੀ ਕੀਤਾ ਜਾਂਦਾ ਹੈ।
ਸਰ, ਕਾਫੀ ਮਹਿੰਗਾ ਹੁੰਦਾ ਕਿਉਂਕਿ ਇੱਕ ਆਮ ਬੰਦੇ ਦੀ ਜ਼ਿੰਦਗੀ ਦੀ।
ਹਾਂਜੀ, ਬਿਲਕੁਲ। ਉਹ ਅ, ਮੈਂ ਉਹੀ ਸਮਝਦਾ ਕਿ ਬੰਦਾ ਇਮੋਬਾਈਲ ਹੋ ਜਾਂਦਾ ਜੀ, ਉਸੇ ਕਰਕੇ ਇਹਨੂੰ ਅਸੀਂ ਬਹੁਤ ਮੈਂ ਫੋਕਸ ਦਿੰਦਾ। ਹਾਲਾਂਕਿ ਆਮ ਲੋਕ ਇਹਨੂੰ ਇਸ ਤਰ੍ਹਾਂ ਸਮਝ ਸਕਦੇ ਨੇ ਵੀ ਇਹ ਨਾਰਮਲ ਕ੍ਰਾਈਮ ਹੋਇਆ ਜੀ, ਚਲੋ ਚੱਲਦਾ ਵੱਡੇ ਸ਼ਹਿਰ 'ਚ, ਬਟ ਇਹਨੂੰ ਅਸੀਂ ਫੋਕਸ 'ਚ ਰੱਖਦੇ ਹਾਂ ਹਮੇਸ਼ਾ, ਸੋ that ਸਾਡਾ ਜਿਹੜਾ ਕਾਮਨ ਮੈਨ ਹੈ ਉਹਨੂੰ ਅਸੀਂ ਟਾਈਮ ਟੂ ਟਾਈਮ ਰਿਲੀਫ ਦੇ ਸਕੀਏ।
ਅੱਛਾ, ਜਿਹਨੇ ਲੈਣਾ ਹੋਵੇ ਇੱਥੇ ਆ ਕੇ ਲੈ ਸਕਦਾ ਜੀ ਇੱਥੇ?
ਨਹੀਂ, ਅੱਜ ਨਹੀਂ, ਉਹ ਸਪੁਰਦਾਰੀ ਕਰਾਉਣੀ ਪੈਂਦੀ ਲੀਗਲ, ਉਹ ਥਾਣੇ ਵਾਲੇ ਦੇ ਦੇਣਗੇ ਜੀ।
ਹਾਂਜੀ।
ਵਿਦਇਨ ਡੀਸੀਪੀ ਸਿਟੀ ਸਾਹਿਬ ਨੇ ਮੈਨੂੰ ਦੱਸਿਆ ਵੀ ਫਰਾਈਡੇ ਜਾਂ ਸੈਟਰਡੇ ਤੱਕ ਸਾਰੇ ਵਾਪਸ ਹੋ ਜਾਣ।
ਅੱਛਾ ਸਰ, ਇਹ ਜਿਹੜੇ ਹੈਗੇ ਹੋਰ ਵੀ ਬਹੁਤ ਸਾਰੇ ਚੋਰੀ ਹੋਏ ਨੇ, ਹਾਲੇ ਗਿਣਤੀ ਬਹੁਤ ਜ਼ਿਆਦਾ ਹੈ, ਉਹਨਾਂ ਬਾਰੇ ਕੀ ਕੀਤਾ?
ਨਹੀਂ, ਉਹਦੇ ਵੀ ਹੁਣ ਲੱਗੇ ਹੋਏ ਆ ਜੀ ਇਦਾਂ ਹੀ ਗੈਂਗ। ਦੇਖੋ, ਪਤਾ ਕੀ ਹੁੰਦਾ ਜੀ, ਸਾਡਾ ਕੰਮ ਹੈ ਪ੍ਰੀਵੈਂਟ ਕਰਨਾ, ਡਿਟੈਕਟ ਕਰਨਾ। ਪ੍ਰੀਵੈਂਸ਼ਨ 'ਚ ਵੀ ਅਸੀਂ ਲੱਗੇ ਰਹਿੰਦੇ ਆ ਕਿ ਜਿਹੜੀ ਮੋਬਾਈਲ ਪੈਟਰੋਲਿੰਗ ਹੈ ਸਾਡੀ, ਪੀਸੀਆਰ ਹੈ ਸਾਡੀ, ਥਾਣੇ ਦੀ ਚੈਕਿੰਗ, ਉਹਦੇ 'ਚ ਵੀ ਸਾਰਾ ਇਹ ਪ੍ਰੀਵੈਂਟ ਹੀ ਹੁੰਦਾ ਕਿ ਮਾੜਾ ਬੰਦਾ ਨਹੀਂ ਕਰਦਾ। ਤੋ ਜੇ ਬਾਈ ਚਾਂਸ ਚੋਰੀ ਹੋ ਗਈ ਤਾਂ ਸਾਡਾ ਨੈਕਸਟ ਸਟੈਪ ਆ ਜਾਂਦਾ ਡਿਟੈਕਸ਼ਨ ਦਾ। ਸੋ ਇਹ ਡਿਟੈਕਸ਼ਨ ਦਾ ਬੜਾ ਅੱਛਾ ਇੱਕ ਨਮੂਨਾ ਹੈ।
ਸਰ, ਮੈਕਸਿਮਮ ਚੋਰੀ ਦੇ ਵਿੱਚ ਵੇਖਿਆ ਜਾਂਦਾ ਸਪਲੈਂਡਰ ਤੇ Activa ਨੂੰ ਹੀ ਚੋਰ ਟਾਰਗੇਟ ਕਰਦੇ। ਕੀ ਕਾਰਨ ਹੈ ਵੀ ਸਿਰਫ ਇਹ ਦੋ ਗੱਡੀਆਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ?
ਹਾਂਜੀ, ਦੇਖੋ, ਜਿਹੜੀ ਬੜੀ ਸਿੰਪਲ ਗੱਲ ਹੈ, ਤੁਹਾਨੂੰ ਪਤਾ ਪ੍ਰੈਫਰਡ ਜਿਹੜਾ ਆਟੋਮੋਬਾਈਲ ਹੁੰਦਾ ਹੈ, ਉਹ ਆਪਾਂ ਵਿਕਦਾ ਵੀ ਜ਼ਿਆਦਾ ਤੇ ਚੋਰੀ ਵੀ ਜ਼ਿਆਦਾ ਉਹੀ ਹੁੰਦਾ।
ਸਰ, ਇਹ ਜਿਹੜੇ ਓਨਰਸ ਹੁੰਦੇ ਨੇ, ਕੋਈ ਸਪੁਰਦਾਰੀ ਲੈਣ ਦਾ ਵੀ ਇੱਕ ਪ੍ਰੋਸੈਸ ਹੈ, ਕਾਫੀ ਲੰਮਾ ਟਾਈਮ ਲੱਗਦਾ। ਉਹਨਾਂ ਨੂੰ ਕੋਈ police ਕੁਝ ਅਸਿਸਟ ਕਰਦੀ ਹੈ ਜਾਂ ਖੁਦ ਉਹਨਾਂ ਨੂੰ ਕੰਟੈਕਟ?
ਨਹੀਂ ਭਾਜੀ, ਬਿਲਕੁਲ ਕਰਾਵਾਂਗੇ। ਇਹੀ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਮੈਂ ਅਸੀਂ ਉਹਨਾਂ ਨੂੰ ਅਸਿਸਟ ਕਰਾ ਕੇ ਤੇ ਵੀ ਆਰ ਵਾਂਟਿੰਗ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਹੈਂਡਓਵਰ ਕਰ ਦਈਏ।
ਤਾਂ ਕਿ ਅਗਲੇ ਨੂੰ ਮਿਹਨਤ ਤਾਂ ਹੈ ਜਦੋਂ ਸਵਾਰੀ ਵਾਪਸ ਉਹਦੇ ਕੋਲ ਆ ਜਾਂਦੀ ਹੈ।
ਸਰ, ਦੂਸਰਾ ਜਿਹੜੀਆਂ ਈਮੇਲਸ ਗਈਆਂ ਸੀ, ਅਜੇ ਤੱਕ ਕੋਈ ਬ੍ਰੇਕ ਥਰੂ ਆਇਆ ਨਹੀਂ ਉਹਦੇ ਤੋਂ।
ਉਹ ਚੱਲ ਰਿਹਾ ਜੀ ਕੰਮ ਬੜਾ ਜਲਦੀ, we will have a good this thing. ਉਹ 'ਚ ਕਾਫੀ ਅਸੀਂ ਸੈਂਟਰਲ ਏਜੰਸੀ ਦੀ ਸੈਂਟਰਲ ਗਰੁੱਪਸ ਜਿਹੜੇ ਬਣੇ ਹੋਏ, ਉਹਨਾਂ ਤੇ ਵੀ ਜ਼ੋਰ ਦੇ ਰਹੇ ਹਾਂ।
ਸਰ, ਕਈ ਲੋਕਲ ਸਾਜ਼ਿਸ਼ ਹੈ ਕਿ ਬਾਹਰੋਂ ਅਹ, ਕੀਤੀ ਗਈ ਮੇਲ?
ਦੇਖੋ ਭਾਜੀ, ਕੁਛ ਨਹੀਂ ਕਹਿ ਸਕਦੇ। ਤੁਹਾਨੂੰ ਪਤਾ ਪਹਿਲਾਂ ਜਿਹੜਾ ਆਪਣਾ ਹੈਗਾ ਪ੍ਰੀਵੀਅਸ ਰਿਕਾਰਡ, ਉਹ ਤਾਂ ਆਪਣੇ ਲੋਕਲ ਬੱਚੇ ਹੀ ਇਨਵੋਲਵ ਨਿਕਲੇ ਸੀਗੇ। ਤੋ ਆਪਾਂ ਇਹਨੂੰ ਸਾਰੇ ਦੇਖ ਰਹੇ ਹਾਂ, because all India level ਤੇ ਇਹ ਦੇਖਿਆ ਜਾ ਰਿਹਾ। ਤੁਹਾਨੂੰ ਪਤਾ ਦਿੱਲੀ, ਗੁਰੂਗ੍ਰਾਮ, ਉੱਥੇ ਏਰੀਏ 'ਚ ਬਹੁਤ ਜ਼ਿਆਦਾ ਆਪਣੇ ਤੋਂ ਪਹਿਲਾਂ ਇਰੈਗੂਲਰ ਫੀਚਰ ਜਿਹਾ ਬਣਿਆ ਹੋਇਆ, ਉਹ ਵੀ ਸਾਰੇ ਲੱਗੇ ਹੋਏ ਨੇ। All agencies are working. ਅਸੀਂ ਉਹਦੇ 'ਚ ਸਾਡੇ ਏਸੀਪੀ ਨਾਰਥ ਭੋਲਾ ਜੀ, he is also part of that group, ਤੋਂ time to time information share ਕਰਦੇ ਰਹਿੰਦੇ ਨੇ, ਤਾਂ ਉਹਦੇ 'ਚ everybody is working very hard. But ਕੀ ਹੁੰਦਾ ਕਿ V P N ਤੇ ਡਾਰਕ ਨੈਟ ਦੇ ਵਿੱਚ, ਕਿਉਂਕਿ ਫੋਰਨ ਬੇਸ ਸਾਰੇ ਪਲੇਟਫਾਰਮਸ ਨੇ, ਉਹਦੇ ਟਾਈਮ ਵੀ ਲੱਗਦਾ ਤੇ ਕੁਛ ਇਨਫੋਰਮੇਸ਼ਨ ਇੰਨੀ ਜਲਦੀ ਆਉਂਦੀ ਵੀ ਨਹੀਂ, ਤੇ ਮਤਲਬ ਉਹ 'ਤੇ ਉਹਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ। ਅੱਜ ਤਾਂ ਅਸੀਂ ਜਿਹੜਾ ਇੰਟਰਪੋਲ ਨੂੰ ਵੀ ਥਰੂ ਭਾਰਤ ਪੋਰਟਲ ਇੱਕ ਹੈਗਾ ਸਾਡਾ, ਉਹ ਵੀ ਅੱਜ ਸਾਈਬਰ ਵਾਲਿਆਂ ਨੇ ਉਹਦੇ ਤੇ ਵੀ ਇਹਨੂੰ ਅਸੀਂ ਰਿਕੁਐਸਟ ਭੇਜ ਦਿੱਤੀ ਹੈ।
ਸਰ,
ਸਰ, ਇੱਕ ਜਿਹੜੇ
ਟੈਕ
ਇਸ ਥ੍ਰੈਟ ਨੂੰ।
ਇਹ ਸਾਰੇ ਦੋ ਪਹੀਆ ਵਾ- ਸਰ, ਜਿਹੜੇ ਬਰਾਮਦ ਕੀਤੇ ਆ, ਇਸ ਤੋਂ ਇਲਾਵਾ ਬਹੁਤ ਸਾਰੇ ਥਾਣਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਵੱਡੀ ਤਾਦਾਦ 'ਚ ਕਾਫੀ ਬਰਾਮਦ ਹੁੰਦੇ ਨੇ, ਪਏ ਰਹਿੰਦੇ ਨੇ, ਉਹ ਲੈਣ ਵੀ ਨਹੀਂ ਆਉਂਦੇ ਜਾਂ ਕਿਤੇ ਵਰਤੇ, ਤੇ ਉਹਨਾਂ ਲਈ ਵੀ ਕੋਈ, ਕਿਉਂਕਿ ਥਾਣੇ 'ਚ ਜਗ੍ਹਾ ਵੀ ਤੁਸੀਂ ਪਿੱਛੇ ਪ੍ਰੋਸੈਸ ਸ਼ੁਰੂ ਕੀਤੀ ਕਿ ਖਾਲੀ ਕੀਤੀ ਜਾਵੇ।
ਸੈਵੀ ਕੋਈ ਹੈਲਪ ਲੈ ਰਹੇ ਹੋ ਜੀ, ਟੈਕ ਸੈਵੀ?
ਸਾਹਮਣੇ ਦੇਖੇ ਜੀ।
ਨਹੀਂ।